ਹਾਂਜੀ ਸੰਗਤ ਜੀ, ਕੀ ਹਾਲ ਜੀ? ਪਹਿਲਾਂ ਤਾਂ ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ, ਜਿੰਨੇ ਆਪਣੇ ਭੈਣ ਭਰਾ, ਮਾਤਾਵਾਂ, ਬਜ਼ੁਰਗ ਆਪਣੇ ਨਾਲ ਜੁੜੇ ਆ, YouTube ਪਰਿਵਾਰ ਆ, ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਆ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਤੇ ਰਾਤ ਆਪਾਂ ਰੁਕੇ ਸੀਗੇ ਧੰਨ ਧੰਨ ਸ਼੍ਰੀ ਗੁਰੁ ਹਰਿਕ੍ਰਿਸ਼ਨ ਸਾਹਿਬ ਜੀ ਗੁਰੂ ਘਰ, ਸ਼ਹਿਰ ਕਾਨਪੁਰ, ਸੂਬਾ ਯੂਪੀ ਦੇ ਵਿੱਚ, ਉੱਤਰ ਪ੍ਰਦੇਸ਼ ਜਿਹਨੂੰ ਕਹਿ ਦਈਏ। ਤੇ ਹੁਣ ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ, ਗੁਰੂ ਚਰਨਾਂ 'ਚ ਲਵਾ ਕੇ ਹਾਜ਼ਰੀ, ਗੁਰੂ ਜੀ ਤੋਂ ਲੈ ਕੇ ਥਾਪੜਾ, ਫਿਰ ਛੱਡਦੇ ਹਾਂ ਜੀ ਲਗਾਮਾਂ ਆਪਣੇ ਘੋੜੇ ਤੂਫਾਨ ਦੀਆਂ ਯੂਪੀ ਦੀਆਂ ਸੜਕਾਂ ਤੇ। ਆਇਓ ਜੀ, ਕਰਦੇ ਹਾਂ ਪਹਿਲਾਂ ਗੁਰੂ ਘਰ ਦੇ ਦਰਸ਼ਨ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਧੰਨ ਧੰਨ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀ। ਸੰਗਤ ਜੀ ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਅਕਾਲ ਪੁਰਖ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨਾ, ਆਪ ਸਦਾ ਹੀ ਅੰਗ ਸੰਗ ਸਹਾਈ ਰਹਿਣਾ ਸੱਚੇ ਪਾਤਸ਼ਾਹ ਜੀ। ਲਵਾਓ ਜੀ ਚਰਨੀ ਹਾਜ਼ਰੀ ਗੁਰੂ ਜੀ ਦੇ ਤੇ ਕਰੋ ਜੀ ਦਰਸ਼ਨ। ਗੁਰੂ ਘਰ ਆ ਜੀ ਆਪਣੇ ਧੰਨ ਧੰਨ ਸ਼੍ਰੀ ਗੁਰੁ ਹਰਿਕ੍ਰਿਸ਼ਨ ਸਾਹਿਬ ਜੀ, ਸ਼ਹਿਰ ਹੈ ਜੀ ਕਾਨਪੁਰ, ਯੂਪੀ, ਉੱਤਰ ਪ੍ਰਦੇਸ਼। ਸਤਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ। ਸੱਚੇ ਪਾਤਸ਼ਾਹ ਜੀ ਆਪ ਹੀ ਅੰਗ ਸੰਗ ਸਹਾਈ ਰਹਿ ਕੇ ਦਾਸ ਦਾ ਸਫ਼ਰ ਫਤਿਹ ਕਰਵਾਉਣਾ। ਵਾਹਿਗੁਰੂ ਜੀ। ਅੱਜ ਦੀ ਫਿਰ ਤਿਆਰੀ ਆਪਾਂ ਹੁਣ ਸਫ਼ਰ ਦੀ। ਇੱਧਰ ਆਪਾਂ ਨੂੰ ਦੇ ਦਿੱਤਾ ਸੀਗਾ ਸੇਵਾਦਾਰਾਂ ਨੇ ਮੰਜਾ ਤੇ ਉਹ ਬਿਸਤਰਾ, ਰਾਤੀ ਇੱਥੇ ਸੌਂ ਗਏ ਸੀ। ਤੇ ਤੂਫਾਨ ਆਪਾਂ ਆਪਣਾ ਕਰ ਲਿਆ ਆ ਤਿਆਰ ਬਰ ਤਿਆਰ, ਸਮਾਨ ਦੱਥਾ ਲਿਆ ਲੱਦ। ਹੁਣ ਛੱਡਦੇ ਆਂ ਲਗਾਮਾਂ ਘੋੜੇ ਤੂਫਾਨ ਦੀਆਂ, ਬਾਹਰ ਨਿਕਲ ਕੇ ਗੁਰੂ ਜੀ ਤੋਂ ਲੈ ਕੇ ਇਜਾਜ਼ਤ, ਲਾ ਕੇ ਜੈਕਾਰਾ ਫੇਰ ਛੱਡਾਂਗੇ। ਤੇ ਦੂਜਾ ਆਪਾਂ ਫੇਰ ਚਾਹ ਪੀਣੀ ਆ ਪਹਿਲਾਂ, ਚਾਹ ਬਹੁਤ ਜ਼ਰੂਰੀ ਆ, ਚਾਹ ਬਿਨਾਂ ਐਨਰਜੀ ਨਹੀਂ ਬਣਦੀ ਸਵੇਰੇ ਸਵੇਰੇ ਰੁੜਕੀ ਵਾਲੇ ਦੀ। ਚੱਲ ਬਈ ਤੂਫਾਨ ਸਿਆਂ ਫੇਰ। ਲਓ ਸੰਗਤ ਜੀ, ਲਾਓ ਜੀ ਫੇਰ ਜੈਕਾਰਾ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਲੋ ਜੀ, ਆਪਾਂ ਸ਼ਹਿਰ ਕਾਨਪੁਰ ਤੋਂ ਬਾਹਰ ਆ ਹੁਣ।
ਤੇ ਸਫ਼ਰ ਜਿਹੜਾ ਅੱਜ ਦਾ ਆਪਣਾ, ਇਹ ਵੀ ਕਿਹੜਾ ਹੀ ਆ, ਇੱਕ ਸੌ ਚੁਰੰਜਾ ਕਿਲੋਮੀਟਰ ਦਾ ਆ। ਕਿੱਥੇ ਪਹੁੰਚਣਾ ਇਹ ਪਹੁੰਚ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਇਹ ਆਪਣੇ ਜਿੰਨਾ ਵੀ ਰੂਟ ਮੈਪ ਆ, ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ ਤੋਂ ਲੈ ਕੇ ਪਿੰਡ ਰੁੜਕੀ ਤੱਕ, ਇਹ ਗਗਨਦੀਪ ਬਾਈ ਜ਼ਿੰਮੇਵਾਰੀ ਨਿਭਾ ਰਿਹਾ ਆ। ਗਗਨਦੀਪ ਬਾਈ ਨੇ ਇਹ ਰੂਟ ਪਹਿਲਾਂ ਕੀਤਾ ਆ, ਇਹ ਜਦੋਂ ਪੰਜ ਤਖਤ ਸਾਹਿਬਾਨਾਂ ਸਫ਼ਰ ਪਹਿਲੀ ਵਾਰੀ ਕੀਤਾ ਸੀ ਬਾਈ ਨੇ। ਤੇ ਹੁਣ ਜਦੋਂ ਕੀਤਾ, ਹੁਣ ਤਾਂ ਬਾਈ ਨੇ ਉਹ ਲਖਨਊ ਵਾਲੀ ਸਾਈਡ ਤੋਂ ਗਿਆ ਸੀਗਾ, ਆਪਣੇ ਬਰੇਲੀ ਵਾਲੀ ਸਾਈਡ ਤੋਂ ਵਾਪਸੀ। ਉਹ ਰੂਟ ਆਪਾਂ ਪਹਿਲਾਂ ਕਰ ਚੁੱਕੇ ਆ, ਤਾਂ ਇਸ ਕਰਕੇ ਹੁਣ ਇਧਰਲੇ ਰੂਟ ਤੇ ਆ ਰਹੇ ਆ, ਕਾਨਪੁਰ ਵਾਲੇ ਤੇ। ਤੇ ਬਾਈ ਦੇ ਆਪ ਦੇ ਅੰਦਰ ਤਾਂ ਸਾਹ ਦਾ ਪੁਰਜਾ ਹੈ ਨਹੀਂਗਾ, ਇਹਨੇ ਮੇਰੇ ਵਾਲਾ ਕੱਢ ਦੇਣਾ ਮੈਨੂੰ ਲੱਗਦਾ। ਕਿੱਥੇ ਰੁਕਣਾ ਆ, ਕਿੰਨੇ ਕਿਲੋਮੀਟਰ ਸਭ ਬਾਈ ਨੇ ਡਿਸਾਈਡ ਕਰਨਾ ਹੁੰਦਾ। ਆਪਾਂ ਤਾਂ ਸਿਰਫ ਘੋੜੇ ਦੀਆਂ ਲਗਾਮਾਂ ਛੱਡ ਕੇ ਘੋੜਾ ਭਜਾਉਣਾ ਹੁੰਦਾ। ਗਗਨਦੀਪ ਬਾਈ ਬੜਵਾਲੀ ਜਿੰਦਾਬਾਦ। ਇਹ ਆ ਜੀ ਜਿਹੜਾ ਸਕਰੀਨ ਤੇ ਤੁਸੀਂ ਦੇਖ ਰਹੇ ਸ਼ਹਿਰ ਰਨੀਆ। ਇੱਥੇ ਵੀਡੀਓ ਤਾਂ ਬਣਾਈ, ਜਿਹੜਾ ਇਹ ਸ਼ਹਿਰ ਆ ਇਹ ਐਕਸੀਡੈਂਟ, ਸਹੀ ਸੁਣਿਆ ਸੀ, ਐਕਸੀਡੈਂਟ ਲਈ ਬਹੁਤ ਮਸ਼ਹੂਰ ਹੈ। ਇੱਥੇ ਐਕਸੀਡੈਂਟ ਬਹੁਤ ਹੁੰਦੇ ਆ, ਕਿਉਂਕਿ ਇਹ ਮੇਨ ਹਾਈਵੇ ਦੇ ਉੱਤੇ ਇੱਕ ਵਸਿਆ ਸੰਘਣੀ ਆਬਾਦੀ ਦਾ ਸ਼ਹਿਰ ਆ। ਤੇ ਇੱਥੇ ਆ ਜਿਹੜੀ ਜਿੱਦਾਂ ਦੁਕਾਨਾਂ ਦੇ ਨਾਲ ਨਾਲ ਸੜਕ ਆ, ਉੱਥੇ ਆ ਛੋਟੇ ਛੋਟੇ ਜਿਹੇ ਜਿੱਦਾਂ ਕੱਟ ਜਿਹਾ ਪਾ ਕੇ ਸਪੀਡ ਬ੍ਰੇਕਰ ਵਾਂਗੂ ਆ। ਤੇ ਸ਼ਹਿਰ ਦੇ ਵਿੱਚ ਸਪੀਡ ਬ੍ਰੇਕਰ ਵੀ ਕਾਫੀ ਬਣਾਏ ਹੋਏ ਆ। ਤੇ ਗੱਡਖਾਨਾ ਚੱਲਦਾ ਵਾ, ਮੇਨ ਹਾਈਵੇ ਆ, ਐਕਸੀਡੈਂਟ ਹੋਣਾ ਕੋਈ ਵੱਡੀ ਗੱਲ ਨਹੀਂ। ਪਰ ਅਕਾਲ ਪੁਰਖ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ, ਸੁੱਖੀ ਸਾਂਦੀ ਘਰੋਂ ਜਿਹੜਾ ਤੁਰਿਆ ਤੇ ਸੁੱਖੀ ਸਾਂਦੀ ਘਰ ਵਾਪਸ ਪਹੁੰਚੇ। ਹਾਈਵੇ ਤੇ ਘੋੜਾ ਭਜਾਉਂਦੇ ਭਜਾਉਂਦੇ ਨੂੰ ਗੱਡੀਆਂ ਦੇ ਹੈ ਟਰਾਲੇ ਖੜੇ, ਤੇ ਆਪਾਂ ਸੋਚਿਆ ਵੀ ਢਾਬੇ ਤੇ ਰੋਟੀ ਪਾਣੀ ਵਧੀਆ ਹੋਣਾ, ਹੱਦੀ ਹੁੱਦੀ ਬਣੀ ਆ ਪਰੇ ਨਹਾਉਣ ਨੂੰ, ਤੇ ਵੀ ਇੱਥੋਂ ਪਰੌਂਠਾ ਮਿਲ ਸਕਦਾ। ਸਮਾਂ ਹੋ ਗਿਆ ਸਵੇਰ ਦੇ ਸਾਢੇ ਦਸ ਤੇ ਤੂਫਾਨ ਉੱਧਰ ਲਾਤਾ ਆਪਾਂ ਟੇਢਾ ਜਿਹਾ ਕਰਕੇ, ਤੇ ਇੱਧਰ ਪਰੌਂਠਾ ਕਹਿੰਦੇ ਆ ਹੁਣ। ਲਓ ਜੀ, ਕਹਿਤਾ ਫਿਰ ਪਰੌਂਠਾ ਕਹਿੰਦੇ ਮਿਲ ਜਾਊਗਾ। ਬਹਿਨੇ ਆ ਇੱਧਰ ਕਿਤੇ ਕੁਰਸੀ ਦੇਖ ਕੇ।
ਲਓ ਜੀ, ਪਰੌਂਠਾ ਆ ਗਿਆ ਤੇ ਨਾਲ ਦਹੀਂ। ਤੇ ਬਾਈ ਪਾਣੀ ਕੀ ਨਾ ਬੋਟਲ ਦੇ ਦੇ ਮੇਰੇ ਕੋ। ਹਾਂ, ਪਾਣੀ ਕੀ ਬੋਟਲ।
पानी बोतल है।
ਪਾਣੀ ਉਹੀ ਵਰਤਦੇ ਯਾਰ, ਉੱਚੇ ਹੱਥ ਧੋਈ ਜਾਂਦੇ ਤੇ ਉਹੀ ਪੀਣ ਨੂੰ ਦੇਈ ਜਾਂਦੇ ਆ। ਲੋ ਜੀ, ਸਿਰਫ ਇੱਕ ਨਾਂ ਦਾ ਪਰੌਂਠਾ ਜਿਹਨੂੰ ਕਹਿ ਸਕਦੇ ਆ, ਨਾਂ ਦਾ ਪਰੌਂਠਾ ਝੰਬ ਕੇ ਤੇ ਅੱਧਾ ਕਿਲੋ ਲਿਆ ਫਿਰ ਦਹੀਂ, ਉਹਦੀ ਲੱਸੀ ਬਣਾ ਕੇ ਪੀ ਕੇ ਉਹਨਾਂ ਬਣਾਈ ਐਨਰਜੀ ਤੇ ਛੱਡਤੀਆਂ ਲਗਾਮਾਂ ਘੋੜੇ ਤੂਫਾਨ ਦੀਆਂ ਆਪਾਂ ਯੂਪੀ ਦੀਆਂ ਸੜਕਾਂ ਤੇ। ਤੇ ਪਰੌਂਠਾ ਅੱਜ ਦਾ ਦਿਨ ਹੀ ਜਿਹੜਾ ਖਾਣਾ ਹੀ ਖਾ ਲਿਆ, ਮਨ ਚੱਕ ਹੋ ਗਿਆ ਪਰੌਂਠੇ ਤੋਂ ਵੀ। ਹੁਣ ਹੁਣ ਪਰੌਂਠਾ ਜਿੱਦਾਂ ਵੀ ਖਾਵਾਂਗੇ ਮਾਂ ਦੇ ਹੱਥ ਦਾ ਹੀ ਖਾਣਾ ਜਾ ਕੇ, ਪਰੌਂਠਾ ਮਾਂ ਦੇ ਹੱਥ ਦਾ ਹੀ। ਹਾਂਜੀ ਜੀ, ਆ ਜਿਹੜਾ ਤੁਸੀਂ ਮੰਦਿਰ ਦੇਖ ਰਹੇ ਆ ਬਣਿਆ, ਇਹ ਆ ਔਰਈਆ ਸ਼ਹਿਰ ਦੇ ਵਿੱਚ। ਸ਼ਹਿਰ ਦੇ ਵਿੱਚ ਨਹੀਂ ਕਹਿ ਸਕਦੇ ਆਪਾਂ, ਮੇਨ ਹਾਈਵੇ ਦੇ ਉੱਤੇ, ਨੈਸ਼ਨਲ ਹਾਈਵੇ ਉੱਨੀ ਦੇ ਉੱਤੇ, ਜਿਹੜਾ ਕਿ ਕਾਨਪੁਰ ਤੋਂ ਆਉਂਦਾ ਆ। ਔਰਈਆ ਸ਼ਹਿਰ ਦੇ ਬਾਹਰ ਬਾਹਰ ਹੀ ਨਿਕਲੇ ਆਏ ਆ ਆਪਾਂ। ਤੇ ਆਹ ਮੰਦਿਰ ਤਾਂ ਹੁਣ ਦਿਸਿਆ, ਦੂਰੋਂ ਆਹ ਦਿਸ ਰਹੀ ਸੀਗੀ, ਧਰਮਸ਼ਾਲਾ ਲਿਖਿਆ ਸੀਗਾ ਇੱਥੇ। ਦੇਖੋ ਕਿੰਨੀ ਖੂਬਸੂਰਤ ਬਣਾਈ ਆ, ਕਲਾਕਾਰੀ ਕਿੰਨੀ ਕੀਤੀ ਆ। ਤੇ ਆਪਾਂ ਇਸ ਟਾਈਮ ਕਾਨਪੁਰ ਜ਼ਿਲ੍ਹੇ ਤੋਂ ਬਾਹਰ ਔਰਈਆ ਸ਼ਹਿਰ ਦੇ ਵਿੱਚ ਖੜੇ ਆ। ਔਰਈਆ ਸ਼ਹਿਰ ਇਸ ਏਰੀਏ ਦੇ ਵਿੱਚ ਆਲੇ ਦੁਆਲੇ ਨਗਰ ਖੇੜਿਆਂ ਨੂੰ, ਪਿੰਡਾਂ ਨੂੰ, ਸ਼ਹਿਰਾਂ ਨੂੰ ਜ਼ਿਲ੍ਹਾ ਲੱਗਦਾ ਆ। ਤੇ ਆਪਾਂ ਔਰਈਆ ਸ਼ਹਿਰ ਦੇ ਬਾਹਰ-ਬਾਹਰ ਦੀ ਆਪਣੇ ਬਾਈਪਾਸ ਹੀ ਨਿਕਲੇ ਆਏ ਆ, ਸ਼ਹਿਰ ਦੇ ਵਿੱਚ ਨਹੀਂ ਐਂਟਰ ਹੋਏ। ਔਰਈਆ ਘੋੜਾ ਭੱਜ ਰਿਹਾ ਯੂਪੀ ਦੀਆਂ ਸੜਕਾਂ ਤੇ, ਜ਼ਿਲ੍ਹੇ ਟੱਪਦਾ ਫਿਰਦਾ। ਹਾਲੇ ਇੱਕ ਅੱਧਾ ਜ਼ਿਲ੍ਹਾ ਹੋਰ ਟੱਪਾਂਗੇ। ਮੈਂ ਕਿਹਾ ਰਸ ਪੀਨੇ ਆ। भाई नमक और नींबू डाल देना बीच में है।
नींबू लगा दिया और भी लगा
ਅੱਜ ਰੋਟੀ ਪਾਣੀ ਖਾਣ ਨੂੰ ਦਿਲ ਨਹੀਂ ਕਰਨ ਡਿਆ ਹੈਗਾ ਬਈ, ਸੋਚਿਆ ਫਰੂਟ ਖਾਣਾ ਆ, ਪਰੌਂਠਾ ਖਾ ਕੇ ਚੱਲੇ ਜਾਂਦੇ। ਤੇ ਹੁਣ ਡੇਢ ਵੱਜ ਗਿਆ ਦੁਪਹਿਰ ਦਾ, ਤਾਂ ਕੋਈ ਦੁਕਾਨ ਨਹੀਂ ਫਰੂਟਾਂ ਦੀ ਦਿਸਦੀ ਤੇ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਆਹ ਪੁਲ ਤੋਂ ਉਤਰੇ ਆਪਾਂ ਥੱਲੇ ਨੂੰ, ਔਰਈਆ ਸ਼ਹਿਰ ਦੇ ਬਾਹਰ ਬਾਹਰ ਦੀ ਹੋਵੇ ਕਰਕੇ ਦੁਕਾਨਾਂ ਫਰੂਟ ਦੀਆਂ ਹੈ ਨਹੀਂ ਸੀਗੀਆਂ। ਤੇ ਔਰਈਆ ਸ਼ਹਿਰ ਦੀ ਤਾਂ ਐਨ ਬਿਲਕੁਲ ਬਾਹਰ ਆ ਗਏ ਆ, ਬਾਈਪਾਸ ਹੀ ਆਉਂਦੇ ਸੀ ਆਪਾਂ, ਅੱਠ ਦਸ ਢਾਬੇ ਲਗਾਤਾਰ ਹੀ। ਮੈਂ ਕਿਹਾ ਲੈ ਹੁਣ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ ਤੇ ਢਾਬੇ ਤੇ ਢਾਬਾ ਠਾਹ ਢਾਬਾ ਆਉਣ ਡਿਆ ਆ। ਜਿੱਦਾਂ ਰੋਟੀ ਖਾਣੀ ਹੁੰਦੀ ਦਿਲ ਕਰਦਾ ਉਦੋਂ ਢਾਬਾ ਨਹੀਂ ਗੁੱਸੇ ਹੁੰਦਾ ਹੁੰਦਾ। ਤੇ ਹੁਣ ਆਹ ਇੱਕ ਦੁਕਾਨ ਦਿੱਤੀ ਸੀਗੀ ਆਪਾਂ ਨੂੰ ਇਧਰੋਂ ਪੁਲ ਦੇ ਉੱਪਰੋਂ, ਤੇ ਇਹ ਮੈਂ ਕਿਹਾ ਹੁਣ ਕੋਈ ਨਹੀਂ ਬਹਿ ਕੇ ਜਾਣਾ ਪੈਣਾ, ਜਾਣਾ ਜ਼ਰੂਰ ਆ, ਫਰੂਟ ਖਾਣਾ ਹੀ ਖਾਣਾ। ਹੈਲੋ, ਤਾਂ ਕਰਕੇ ਫਿਰ ਬੈਕ ਆ ਗਏ ਆ। ਲੈਨੇ ਆ ਬਾਈ ਕੋ ਕੇਲੇ ਦਿਖ ਪਏ ਸੀ ਉੱਤੋਂ, ਹੋਰ ਦੇਖਦੇ ਕਿਹੜਾ ਫਰੂਟ ਆ। ਲਓ ਜੀ, ਪਪੀਤਾ ਮਿਲ ਗਿਆ ਤੇ ਬਾਈ ਬੰਦਾ ਬਹੁਤ ਗੁੱਡ ਆ। ਬਾਈ ਕਹਿੰਦਾ ਕੱਟ ਕੇ ਦੇ ਦੇਣਾ ਆ, ਤੇ ਕੱਟ ਕੇ ਹੁਣ ਖਾ ਵੀ ਹੋ ਜਾਊਗਾ। ਪਪੀਤਾ ਤੇ ਕੇਲੇ ਮਿਲ ਜਾਣੇ ਇੱਧਰੋਂ, ਤੇ ਫੇਰ ਖਾ ਕੇ ਫੇਰ ਛੱਡਦੇ ਆ ਲਗਾਮਾਂ ਘੋੜੇ ਤੂਫਾਨ ਦੀਆਂ। ਇਹਦੇ ਬਾਰੇ ਆਪਾਂ ਨੂੰ ਕੋਈ ਜਾਣਕਾਰੀ ਹੈ ਨਹੀਂ ਕਿਉਂ ਪਪੀਤਾ ਆਪਾਂ ਜ਼ਿੰਦਗੀ ਦੇ ਵਿੱਚ ਇਹ ਦੂਜੀ ਵਾਰੀ ਖਾਣ ਲੱਗੇ ਆ। ਇੱਕ ਤਾਂ ਆਪਾਂ ਕੱਲ੍ਹ ਖਾਧਾ ਜਿਹੜਾ ਆਪਾਂ ਨੂੰ ਉਹਨਾਂ ਨੇ ਦਿੱਤਾ ਸੀਗਾ, ਜਿਹੜੇ ਟਰੈਵਲ ਕਰ ਰਹੇ ਸੀਗੇ ਗੱਡੀ ਦੇ ਵਿੱਚ, ਤੇ ਦੂਜਾ ਦਿਨ ਅੱਜ। ਤੇ ਕੱਟਿਆ ਤਾਂ ਬਹੁਤ ਹੋ ਗਿਆ, ਤੇ ਆਪਾਂ ਕਿਹਾ ਬਾਈ ਅੱਧਾ ਪੈਕ ਕਰ ਦਿਓ, ਤੇ ਛੇ ਕਿੱਲੇ ਹੁਣ ਝੰਬ ਲੈਣੇ ਆਪਾਂ ਇਹਦੇ ਨਾਲ ਹੀ। ਲਓ ਜੀ, ਖਾ ਗਏ ਫਰੂਟ, ਛੱਡਤੀਆਂ ਲਗਾਮਾਂ ਘੋੜੇ ਦੀਆਂ, ਤੇ ਸਮਾਂ ਢਾਈ ਵੱਜ ਗਏ ਆ, ਤੇ ਸਫ਼ਰ ਆਪਣਾ ਹੁਣ ਪੰਜਾਹ ਕਿਲੋਮੀਟਰ ਰਹਿ ਗਿਆ। ਇੱਕ ਸੌ ਚੁਰੰਜਾ ਕਿਲੋਮੀਟਰ ਸਫ਼ਰ ਸੀ ਅੱਜ ਆਪਣਾ। ਤੇ ਨਵੇੜਦੇ ਇਹ ਵੀ ਬਾਕੀ ਆਨੰਦ ਦਾ ਤੁਹਾਡਾ ਵੀ ਨਹੀਂ ਬਾਈ ਦਾ ਹੋਣਾ ਵੀਡੀਓ ਦੇਖਦਿਆਂ ਦਾ, ਕਿਉਂਕਿ ਯਾਰ ਆ ਨੈਸ਼ਨਲ ਹਾਈਵੇ ਦੇ ਬਸ ਘੋੜਾ ਭਜਾਉਣ ਵਾਲਾ ਹੀ ਕੰਮ ਆ। ਤੁਹਾਨੂੰ ਕੁਛ ਦਿਖਾਲ ਸਕਾਂ ਉਹ ਗੱਲਬਾਤ ਨਹੀਂ ਬਣ ਰਹੀ। ਤੇ ਦੂਜੀ ਗੱਲ ਇਹ ਵੀ ਇੱਕ ਪਿੰਡ ਪਹੁੰਚਣ ਦੀ ਥੋੜੀ ਜਲਦੀ ਆ ਕਰਕੇ, ਨਹੀਂ ਤਾਂ ਸਾਈਡਾਂ ਸੂਡਾਂ ਦੇ ਆਲੇ ਦੁਆਲੇ ਘੁੰਮ ਫਿਰ ਕੇ ਬਹੁਤ ਕੁਝ ਦੇਖਣ ਨੂੰ ਆ ਬਿਹਾਰ ਸੂਬੇ ਦੇ ਵਿੱਚ ਵੀ, ਯੂਪੀ ਦੇ ਵਿੱਚ ਵੀ। ਇਦਾਂ ਦੀ ਗੱਲ ਨਹੀਂ ਹੈਗੀ, ਬੰਦਾ ਗੇੜਾ ਦੇਣੇ ਵਾਲਾ ਹੋਵੇ ਆਲੇ ਦੁਆਲੇ ਨੂੰ, ਸਾਈਡਾਂ ਨੂੰ। ਕੋਈ ਚੱਕਰ ਨਹੀਂ, ਬਿਹਾਰ ਯੂਪੀ ਦਾ ਕਰੀ ਆਨੰਦ ਮਾਣਨਾ ਆ ਆਪਾਂ। ਆਪਣੇ ਨਾਲ ਉਸ ਸਮੇਂ ਗਗਨਦੀਪ ਬਾਈ ਹੋਣਾ ਆ, ਉਦੋਂ ਘਾਟਾਂ ਪੂਰੀਆਂ ਕਰਾਂਗੇ। ਤੇ ਹੁਣ ਤਾਂ ਪਿੰਡ ਪਹੁੰਚਣ ਦੀ ਜਲਦੀ ਆ, ਕਿਉਂਕਿ ਆਪਾਂ ਪਹਿਲਾਂ ਵੀ ਦੱਸ ਚੁੱਕੇ ਵੀਡੀਓ 'ਚ, ਕੰਮ ਆ ਯਾਰ ਬਹੁਤ ਜ਼ਰੂਰੀ, ਪਹੁੰਚਣਾ ਬਹੁਤ ਜ਼ਰੂਰੀ ਆ। ਇਹ ਕਰਕੇ ਡੇਲੀ ਦਾ ਪੰਜਾਹ ਪੰਜਾਹ, ਇੱਕ ਸੌ ਪੰਜਾਹ, ਇੱਕ ਸੌ ਸੱਠ, ਇੱਕ ਸੌ ਸੱਤਰ ਇਦਾਂ ਸਫ਼ਰ ਕੱਢਣ ਡਏ ਆ। ਰੋਜ਼ ਇੰਨਾ ਹੀ ਬਣਦਾ ਆ, ਪੰਜਾਹ ਡੇਢ ਸੌ ਥੱਲੇ ਤਾਂ ਹੋਇਆ ਹੀ ਨਹੀਂ ਹੈਗਾ। ਗਰਮੀ ਬਹੁਤ ਆ ਯਾਰ। ਉਹ ਮਗਰ ਦੇਖੋ ਸੜਕ ਤੇ ਕਿੱਦਾਂ ਧੁੱਪ ਦੀਦੀ ਯਾਰ। ਆ ਛਾਵੇਂ ਆਏ ਖੜੇ ਹੋਏ ਆ। ਹੁਣ ਮੈਂ ਕਿਹਾ ਫਰੈਸਕੀ ਬਾਈ ਨੂੰ ਚੇਤਾ ਕੀਤਾ ਜਾਵੇ, ਥੋੜੀ ਜਿਹੀ ਐਨਰਜੀ ਬਣਾਈ ਹੈ ਇਲੈਕਟ੍ਰਲ ਕੋਲ। ਗਰਮੀ ਨੇ ਤਾਂ ਜਲੂਸ ਕੱਢਿਆ ਪਿਆ, ਬੂਥੇ ਦਾ ਹਾਲ ਦੇਖ ਲਓ। ਲੈ ਬਈ ਫਰੈਸਕੀ ਬਾਈ ਜਿੰਦਾਬਾਦ। ਉਹ ਤੁਸੀਂ ਪੜ੍ਹਦੇ ਕਿਤਾਬਾਂ, ਰੁੜਕੀ ਵਾਲਾ ਪੜ੍ਹਦਾ ਫਿਰਦਾ ਦੁਨੀਆ।
ਸਾਈਕਲ ਸਫ਼ਰ ਕਰਕੇ ਇੰਨਾ ਕੁ ਹੋ ਗਿਆ ਤਜਰਬਾ, ਮਨ ਵਿੱਚ ਹੁਣ ਕੋਈ ਭੁਲੇਖਾ ਹੀ ਨਹੀਂ ਰਿਹਾ। ਬਾਕੀ ਉਹ ਕਲਾਕਾਰ ਵੀ ਕਹਿੰਦਾ ਇੱਕ, ਬੰਦਾ ਖੁਦ ਦੀਆਂ ਨਜ਼ਰਾਂ 'ਚ ਸਹੀ ਚਾਹੀਦਾ ਹੈ, ਆਪਾਂ ਲੋਕਾਂ ਦੀਆਂ ਨਜ਼ਰਾਂ ਦਾ ਠੇਕਾ ਨਹੀਂ ਲਿਆ। ਕੌਣ ਮਾੜਾ ਕੌਣ ਚੰਗਾ ਇਹ ਤਾਂ ਰੱਬ ਜਾਣਦਾ। ਬੇਈਮਾਨੀਆਂ ਇੱਥੇ ਕਿਹੜਾ ਸਕੈਨ ਹੁੰਦੀਆਂ। ਸਹੀ ਗੱਲ ਆ ਬਈ, ਬੰਦਾ ਖੁਦ ਦੀਆਂ ਨਜ਼ਰਾਂ 'ਚ ਸਹੀ ਚਾਹੀਦਾ ਹੈ, ਆਪਾਂ ਲੋਕਾਂ ਦੀਆਂ ਨਜ਼ਰਾਂ ਦਾ ਠੇਕਾ ਨਹੀਂ ਲਿਆ। ਆ ਜਾ ਆ ਜਾ ਭਾਊ, ਆ ਜਾ ਤੂੰ ਆ ਜਾ। ਆ ਬਾਤ ਤੇਰੇ ਘੋੜਿਆ ਤੂਫਾਨ, toll plaza Etawah Chakri Kanpur highway private limited, National Highway Authority of India. English high ਹੋ ਗਈ ਰੁੜਕੀ ਵਾਲੇ ਦੀ ਓਏ। ਵੱਖਰੀ ਲਾਈਨ ਦੇ ਦਿੰਦੇ ਆ ਘੋੜੇ ਤੂਫਾਨ ਨੂੰ ਇੱਧਰ ਦੀ ਲੰਘਣ ਲਈ, ਕਹਿੰਦੇ ਲੰਘੋ ਜੀ। ਚਲੋ ਇੱਧਰ ਨਹੀਂ ਜਾਣਾ ਆਪਾਂ ਵੀ। ਲੋ ਜੀ, ਸਫ਼ਰ ਆਪਣਾ ਰਹਿ ਗਿਆ ਹੁਣ ਬਾਰਾਂ ਕਿਲੋਮੀਟਰ ਤੇ ਹੁਣ ਤੁਹਾਨੂੰ ਦੱਸ ਦਿੰਨੇ ਆ ਆਪਾਂ ਕਿੱਥੇ ਪਹੁੰਚਣਾ ਆ। ਆਪਾਂ ਸ਼ਹਿਰ ਇਟਾਵਾ ਤੇ ਇਤਿਹਾਸਕ ਗੁਰੂ ਘਰ ਆ ਜਿਹਦੇ ਆਪਾਂ ਦਰਸ਼ਨ ਕਰਾਂਗੇ ਤੇ ਜਿੰਨਾ ਹੋ ਸਕਿਆ ਵੀਡੀਓ ਜਰੀਏ ਆਪ ਨੂੰ ਵੀ ਕਰਵਾਵਾਂਗੇ। ਤੇ ਇੱਕ ਮਿੰਟ ਬਾਈ ਨੂੰ ਲੰਘ ਲੈਣ ਤੋਂ ਫਿਰ ਕਰਦੇ ਗੱਲ। ਤੇ ਜਿੰਨਾ ਹੋ ਸਕਿਆ ਵੀਡੀਓ ਜਰੀਏ ਆਪ ਜੀ ਨੂੰ ਵੀ ਕਰਵਾਵਾਂਗੇ ਤੇ ਇਤਿਹਾਸ ਬਾਰੇ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਾਂਗੇ। ਤੇ ਬਾ ਹੁਣ ਜੁੜੇ ਰਹੋ, ਗੁਰੂ ਘਰਾਂ ਦੇ ਦਰਸ਼ਨ ਕਰਵਾਵਾਂਗੇ ਆਪਾਂ ਤੁਹਾਨੂੰ ਜਿੰਨਾ ਕੁ ਹੋ ਸਕਿਆ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ। ਲਓ ਜੀ, ਅੱਜ ਵੀ ਹੋ ਗਿਆ ਜੀ ਨੁਕਸਾਨ ਤਿੰਨ ਹਜ਼ਾਰ ਦਾ। ਆਹ ਡਿੱਗ ਪਈਆਂ ਸੀਗੀਆਂ ਰਾਹ ਦੇ ਵਿੱਚ ਤੇ ਸੌ ਕੁ ਮੀਟਰ ਦੀ ਦੂਰੀ ਤੇ ਜਾ ਕੇ ਜੋ ਦੇਖਿਆ ਐਨਕਾਂ ਹੈ ਨਹੀਂ ਗੀਆਂ। ਫੇਰ ਘੋੜਾ ਇਦਾਂ ਭਜਾਇਆ ਨਾ ਰੋਂਗ ਸਾਈਡ ਤੇ ਹੀ, ਯਾਨੀ ਕਿ ਰੁੜਕੀ ਵਾਲੇ ਹੀ ਜਾਣਦਾ। ਇਹ ਦੂਜੀ ਵਾਰੀ ਆ, ਪਹਿਲਾਂ ਆਪਣੀ ਐਨਕਾਂ ਡਿੱਗੀਆਂ ਸੀਗੀਆਂ ਆਪਣੇ ਇਹ ਮੈਂ ਇਹ ਮੇਘਾਲਿਆ ਦੇ ਵਿੱਚ, ਜਦੋਂ ਆਪਾਂ ਸ਼ਿਲੋਂਗ ਤੋਂ ਆਉਂਦੇ ਸੀਗੇ ਆਪਣੇ ਗੁਹਾਟੀ ਨੂੰ। ਇਹ ਡਿੱਗ ਪਈਆਂ ਇਦਾਂ ਇੱਥੇ ਰੱਖੀਆਂ ਸੀਗੀਆਂ ਇਦਾਂ, ਚੇਤਾ ਭੁੱਲ ਗਿਆ ਚੱਕਣ ਦਾ, ਡਿੱਗ ਪਈਆਂ ਤੇ ਗਿਫਟ ਆ ਕਿਸੇ ਦਾ, ਇਸ ਕਰਕੇ ਹੀ ਬਚੀਆਂ ਜਾ ਰਹੀਆਂ। ਪਿਆਰ ਨਾਲ ਦਿੱਤਾ ਆ ਅਗਲੇ ਨੇ, ਬਹੁਤ ਬਹੁਤ ਪਿਆਰ ਨਾਲ।
ਲਓ ਜੀ, ਪਤਾ ਲੱਗ ਗਿਆ ਹੋਣਾ ਆ ਰੱਛ ਤੋਂ ਆਲੇ ਦੁਆਲੇ ਰੌਣਕ ਮੇਲਾ ਬਈ ਇਟਾਵਾ ਸ਼ਹਿਰ ਦੇ ਵਿੱਚ ਆਪਾਂ ਐਂਟਰ ਹੋ ਗਏ ਆ। ਇਟਾਵਾ ਸ਼ਹਿਰ ਯੂਪੀ ਸੂਬੇ ਦਾ ਜ਼ਿਲ੍ਹਾ ਆ, ਜ਼ਿਲ੍ਹਾ ਪੈਂਦਾ ਆ ਉੱਤਰ ਪ੍ਰਦੇਸ਼ ਸੂਬੇ ਦੇ ਵਿੱਚ। ਕਾਫੀ ਵੱਡਾ ਸ਼ਹਿਰ ਆ। ਤੇ ਲੋਕੇਸ਼ਨ ਆਪਾਂ ਕੱਢੀ ਉਹ ਆ, ਉਹ ਕਿੱਥੇ ਚਲ ਗਈ? ਇਹ ਹਾਂ, ਇਹ ਤਾਂ ਬਾਹਲੀ ਦੂਰ ਚਲ ਗਈ। ਇਹ ਹਾਂ ਜੀ, ਆਪਣਾ ਡੇਢ ਕਿਲੋਮੀਟਰ ਰਹਿ ਗਿਆ ਲੋਕੇਸ਼ਨ ਦੇ ਹਿਸਾਬ ਨਾਲ, ਗੂਗਲ ਭਾਊ ਦੇ ਹਿਸਾਬ ਨਾਲ ਡੇਢ ਕਿਲੋਮੀਟਰ। ਤੇ ਆ ਜਾਓ, ਪਹੁੰਚਦੇ ਆ ਗੁਰੂ ਘਰ। ਹਾਂਜੀ ਸੰਗਤ ਜੀ, ਪਹੁੰਚ ਗਏ ਆਪਾਂ ਜੀ ਸ਼ਹਿਰ ਇਟਾਵਾ, ਗੁਰਦੁਆਰਾ ਦੁੱਖ ਨਿਵਾਰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਰੁੜਕੀ ਵਾਲਾ ਉੱਤਰ ਪ੍ਰਦੇਸ਼ ਇਟਾਵਾ ਸ਼ਹਿਰ ਦੇ ਵਿੱਚ ਗੁਰੂ ਘਰ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਇੱਧਰ ਆਪਣਾ ਘੋੜਾ ਤੂਫਾਨ ਲੱਗ ਗਿਆ ਜੀ। ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ ਬਖਸ਼ਣੀ, ਸਰਬੱਤ ਦਾ ਭਲਾ ਕਰਨਾ ਜੀ। ਹਾਂਜੀ, ਆਪਾਂ ਨੂੰ ਰਹਿਣੋਂ ਰਾਤ ਰੁਕਣ ਲਈ ਕਮਰਾ ਦੇਤਾ ਸਿੰਘ ਸਾਹਿਬਾਨਾਂ ਨੇ ਜੀ। ਸ਼ਹਿਰ ਇਟਾਵਾ, ਇਤਿਹਾਸਕ ਗੁਰੂ ਘਰ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਪਾਤਸ਼ਾਹੀ ਨੌਵੀਂ। ਤੇ ਦਰਸ਼ਨ ਆਪਾਂ ਕਰ ਲਏ ਆ, ਗੁਰੂ ਚਰਨਾਂ 'ਚ ਲਵਾ ਲਈ ਆ ਹਾਜ਼ਰੀ। ਤੇ ਆਪ ਜੀ ਨੂੰ ਸੰਗਤ ਜੀ ਆਪਾਂ ਕੱਲ੍ਹ ਨੂੰ ਸਵੇਰ ਨੂੰ ਜਦੋਂ ਇੱਥੋਂ ਚਾਲੇ ਪਾਵਾਂਗੇ ਉਦੋਂ ਕਰਾਵਾਂਗੇ ਦਰਸ਼ਨ, ਕਿਉਂਕਿ ਇਹਦਾ ਕਾਰਨ ਇਹ ਹੁੰਦਾ ਆ, ਪਹਿਲਾਂ ਆ ਕੇ ਆਪਾਂ ਦਰਸ਼ਨ ਕਰ ਲਈਦੇ ਆ, ਗੁਰੂ ਚਰਨਾਂ 'ਚ ਹਾਜ਼ਰੀ ਲਵਾ ਲਈਦੀ ਆ, ਇਤਿਹਾਸ ਬਾਰੇ ਜਾਣਕਾਰੀ ਕਰ ਲਈਦੀ ਆ ਇਕੱਠੀ, ਤੇ ਆਪਣੇ ਜਿੰਨਾ ਮਾੜਾ ਮੋਟੀ ਹੋਰ ਗੱਲਬਾਤ ਹੁੰਦੀ ਕੋਈ ਵੀ ਪੁੱਛ ਲਈਦੀ ਆ ਇੱਥੇ ਦੇ ਲੋਕਲ ਸਿੰਘਾਂ ਕੋਲੋਂ, ਤੇ ਫਿਰ ਦੂਏ ਦਿਨ ਆਸਾਨੀ ਰਹਿੰਦੀ ਆ ਆਪ ਜੀ ਨਾਲ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਨ ਵਿੱਚ। ਇਸ ਕਰਕੇ ਤੁਹਾਨੂੰ ਆਪਾਂ ਸੰਗਤ ਜੀ ਸਵੇਰ ਨੂੰ ਦਰਸ਼ਨ ਕਰਵਾਵਾਂਗੇ ਤੇ ਗੁਰੂ ਘਰ ਦੇ ਗੁਰੂ ਚਰਨਾਂ 'ਚ ਫਿਰ ਹਾਜ਼ਰੀ ਲਵਾਵਾਂਗੇ ਆਪ ਵੀ, ਤੇ ਆਪ ਜੀ ਵੀਡੀਓ ਜਰੀਏ ਜ਼ਰੂਰ ਲਵਾਇਓ। ਤੇ ਅੱਜ ਦੀ ਵੀਡੀਓ ਦੀ ਕਰਦੇ ਹਾਂ ਆਪਾਂ ਸਮਾਪਤੀ ਜੀ, ਮਿਲਦੇ ਹਾਂ ਫਿਰ ਕੱਲ੍ਹ ਨੂੰ ਸਵੇਰ ਨੂੰ। ਤਦ ਤੱਕ ਲਈ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।